ਕਾਲ ਜੀ ਸਾਰਿਆਂ ਨੂੰ ਟਾਲੀਵਾਲ ਟੈਰਸ ਗਾਰਡਨ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਠੀਕ ਹੈ ਜੀ ਕਮੈਂਟ ਕਰੋ ਲਾਈਕ ਕਰੋ ਸ਼ੇਅਰ ਕਰੋ ਤੇ ਬੈਲ ਆਈਕਨ ਦੀ ਘੰਟੀ ਦਬਾ ਦਿਓ ਜੀ ਜੋ ਕਿ ਸਾਡੀਆਂ ਜੜੀਆਂ ਆਉਣ ਵਾਲੀਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਸਾਰਿਆਂ ਨੂੰ ਪਹਿਲਾਂ ਪਹੁੰਚ ਸਕਣ ਅੱਜ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਗਰੋ ਬੈਗ ਬਾਰੇ ਵੀਰੇ ਕਿ ਗਰੋ ਬੈਗ ਸਸਤੇ ਤੇ ਵਧੀਆ ਕਿਥੋਂ ਮੈਲਦੀਆ ਨ ਤੇ ਸਾਈਜਾਂ ਜਾਲ ਹਿਸਾਬ ਕਿਤਾਬ ਹੁੰਦਾ ਜੀ ਆਪਾਂ ਕਿਹੜੇ ਕਿ ਕੀ ਲਾ ਸਕਦੇ ਆ ਅਲੱਗ-ਅਲੱਗ ਸਾਈਜ ਆ ਆਪਣੇ ਕੋਲ ਆ ਦੇਖੋ ਅਲੱਗ-ਅਲੱਗ ਸਾਈਜ਼ ਕਿਹੜੇ-ਕਿਹੜੇ ਆਪਾਂ ਬੂਟੇ ਲਾ ਸਕਦੇ ਆ ਉਹਦੀ ਜਾਣਕਾਰੀ ਅੱਜ ਤੁਹਾਨੂੰ ਦਿੰਨੇ ਆ ਆ ਲਓ ਇਹ ਸਾਈਜ਼ ਆ 9/ ਆ ਦਿਖਾਓ 9/9 ਇਹਦੇ ਵਿੱਚ 9x9 ਦਾ ਜੀ ਛੋਟਾ ਬੈਗ ਹੁੰਦਾ ਆ ਲੋ 9x9 ਚ ਜੀ ਆਪਾਂ ਕੀ ਕੀ ਲਾ ਸਕਦੇ ਆ ਇਹਦੇ ਵਿੱਚ ਆਪਾਂ ਫਲੀਆਂ ਟਮਾਟਰ ਦਾ ਬੂਟਾ ਵੀ ਲਾ ਸਕਦੇ ਆ ਜੀ ਮੇਚਾਂ ਦੇ ਬੁੱਡੇ ਵੀ ਲਾ ਸਕਦੇ ਆ ਇਹਦੇ ਵਿੱਚ ਛੋਟੇ ਦੇ ਵਿੱਚ ਕਿਉਂਕਿ ਉਹਨਾਂ ਦੀ ਜੜਾ ਜ਼ਿਆਦਾ ਨਹੀਂ ਬਾਦੀਆਂ ਇੱਕ ਇੱਕ ਤੋਂ ਬਾਅਦ ਵੱਡਾ ਆ ਜਾਂਦਾ ਜੀ ਉਹ ਆ ਜਾਂਦਾ 12 9 ਦਾ ਆ ਹੋ ਗਿਆ ਜੀ 12 9 ਦਾ ਇਹਦਾ ਸਾਈਜ਼ ਤੁਹਾਨੂੰ ਦਿਖਾਵਾਂਗੇ ਜੇ ਤੁਸੀਂ 12 9 ਦਾ ਲੈਣਾ ਜੀ ਆ ਲੋ ਰੇਟ ਦਾ ਸਿਰਫ 570 ਰੁਪਏ ਦਾ ਫਰਕ ਹੈ ਜੀ ਇਹ ਨਾ ਸਹਿਜ ਹੋ ਜਾਂਦਾ ਜੀ ਉਹ ਛੋਟਾ ਸਿਗਰ ਉਹ ਆ ਸਹਿਜ ਹੋ ਗਿਆ ਲੋ ਇਹਦੇ ਵਿੱਚ ਵੀ ਆਪਾਂ ਮਿਰਚਾਂ ਮੁਰਚਾਂ ਸਾਰਾ ਕੁਝ ਲਾ ਸਕਦੇ ਆ ਪਹਾੜੀ ਮਿਰਚ ਜਿਹਨੂੰ ਸ਼ਿਮਲਾ ਮਿਰਚ ਕਹਿੰਦੇ ਆ ਜੀ ਉਹ ਵੀ ਲਾ ਸਕਦੇ ਆ ਮਿਰਚਾਂ ਵੀ ਲਾ ਸਕਦੇ ਆ ਸਾਰਾ ਕੁਝ ਲੱਗ ਜੂ ਤੇ ਫਿਰ ਇਸ ਤੋਂ ਵੱਡਾ ਸਹਿਜ ਆ ਗਿਆ ਜੀ 12 बाई 12 12 बाई 12 ਦਾ ਆ ਗਿਆ ਜੀ ਆਵਲਾ ਆ ਆ ਗਿਆ 12 बाई 12 ਸਹਿਜ ਇਹਦੇ ਵਿੱਚ ਆਪਾਂ 12 बाई 12 ਚ ਬੈਂਗਣ ਦੇ ਬੂਟੇ ਲਾ ਸਕਦੇ ਆ ਬੈਂਗਣ ਹੋ ਗਿਆ ਜੀ ਮਿਰਚਾਂ ਹੋ ਗਈਆਂ ਇਹਦੇ ਵਿੱਚ ਲੱਗ ਜਾਂਦੀਆਂ ਨੇ ਤੇ ਕੋਈ ਆਪਾਂ ਬੇਲ ਵਾਲੀ ਲਾਉਣੀ ਆ ਉਹ ਵੀ ਇਹਦੇ ਵਿੱਚ ਲੱਗ ਜਾਂ ਤਰ੍ਹਾਂ ਤਰ੍ਹਾਂ ਦੀ ਹੋ ਗਈ ਉਹ ਵੀ ਇਹਦੇ ਵਿੱਚ ਲੱਗੂਗੀ ਖਰਬੂਜੀਆਂ ਦੀ ਹੋ ਗਈ ਉਹ ਵੀ ਇਹਦੇ ਵਿੱਚ ਲੱਗ ਜੂਗੀ ਜੇ ਆਪਾਂ ਇਹ ਤੋਂ ਵੱਡੇ ਸਾਈਜ਼ ਵੀ ਲਾ ਲਾਉਣਾ ਚਾਹੁੰਦੇ ਆ ਉਹ ਸਾਈਜ਼ ਹੁੰਦਾ ਜੀ 15 12 ਦਾ ਆ ਸਹਜਾ 15 12 ਦਾ 15 12 ਦਾ ਸਹਜ ਹੋ ਗਿਆ ਤੁਹਾਨੂੰ ਦਿਖਾਉਨੇ ਆ 15 12 ਇਹਦੇ ਵਿੱਚ ਮੈਂ ਬਹੁਤ ਸਾਰੀਆਂ ਸਬਜ਼ੀਆਂ ਆ ਲਓ ਜੀ ਨਾਲੇ ਇਹ ਕਮਲਿਆਂ ਨਾਲੋਂ ਸਸਤੇ ਪੈਂਦੇ ਆ ਜੀ ਨਾਲੇ ਜੇ ਆਪਾਂ ਛੱਤ ਤੇ ਲਾਉਣੇ ਹੁਣ ਛੱਤ ਤੇ ਬੇਠ ਨਹੀਂ ਆਉਂਦਾ ਜਿਆਦਾ ਆਹ ਲਓ ਜੀ ਆਹ ਸੈਜ ਹੋ ਗਿਆ ਜੀ ਆਪਣਾ ਉਹ ਹੈਗਾ ਸੀ 12 12 ਦਾ ਆ ਹੈਗਾ ਸੀ ਆਪਣੇ ਕੋਲ 12 12 ਦਾ ਆ ਆਪਣੇ ਕੋਲ 15 ਹੋ ਗਿਆ ਜੀ 12 15 ਠੀਕ ਹੈ ਜੀ ਇਹਦੇ ਵਿੱਚ ਇਹਦੇ ਵਿੱਚ ਮੈਂ ਤਰਬੂਜ ਦੇ ਬੂਟੇ ਲਾਏ ਹੋਏ ਆ। ਕarele ਲਾਏ ਹੋਏ ਆ। ਕद्दू ਦੇ ਲਾਏ ਹੋਏ ਆ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੋਰ ਵੀ ਜਿਵੇਂ ਲਾ ਸਕਦੇ ਆ ਭਿੰਡੀਆਂ ਦੇ ਬੂਟੇ ਲਾ ਸਕਦੇ ਆ 2-2, 3-3। ਠੀਕ ਹੈ ਜੀ। ਜੇ ਆਪਣੇ ਬੇਲ ਵਾਲੇ ਟਮਾਟਰ ਹੁੰਦੇ ਆ ਉਹ ਵੀ ਲਾ ਸਕਦੇ ਆ ਇਹਦੇ ਵਿੱਚ। ਫਲੀਆਂ ਇੱਕ ਬੇਲ ਵਾਲੀ ਹੁੰਦੀ ਹੈ ਇੱਕ ਦੂਸਰੀ ਹੈ ਜੀ ਇਹਦੇ ਵਿੱਚ 5 7 7 ਬੁੱਟੇ ਆਪਾਂ ਲਾ ਸਕਦੇ ਆ ਇੱਕ ਫਿਰ ਇਹ ਤੋਂ ਵੱਡਾ ਆ ਗਿਆ ਜੇ ਆਪਾਂ ਕੋਈ ਫਰੂਟ ਲਾਉਣਾ ਫਰੂਟ ਵਾਲਾ ਜੀ ਆਪਣੇ ਕੋਲ ਆ ਆ ਗਿਆ ਆ ਵੱਡਾ ਆ ਗਿਆ ਇਹਦੇ ਵਿੱਚ ਆਪਾਂ ਕੋਈ ਮਰਜ਼ੀ ਫਰੂਟ ਲਾ ਸਕਦੇ ਆ ਜੀ ਅਮਰੂਦ ਹੋ ਗਿਆ ਅਮਰੂਦ ਵੀ ਲੱਗ ਜੂ ਅਮਰੂਦ ਹੋ ਗਿਆ ਅਨਾਰ ਹੋ ਗਿਆ ਜੇ ਆਪਾਂ ਡ੍ਰੈਗਨ ਫਰੂਟ ਲਾਉਣਾ ਡ੍ਰੈਗਨ ਫਰੂਟ ਵੀ ਲੱਗ ਜਾਊਗਾ ਜੀ ਠੀਕ ਹੈ ਜੀ ਇਹਦੇ ਵਿੱਚ ਮੈਂ ਬਾਦਾਮ ਦਾ ਬੂਟਾ ਵੀ ਆਪਣੇ ਛੱਤ ਦੇ ਉੱਤੇ ਲਾਇਆ ਹੋਇਆ ਵਧੀਆ ਗਰੋਅ ਕਰ ਰਿਹਾ ਫਿਰ ਇਹਦੇ ਵਿੱਚ ਆਪਾਂ ਆਲੂ ਬਖਾਰੇ ਉਹ ਵੀ ਲਾ ਸਕਦੇ ਆ ਜਾਮਣਾਂ ਦੇ ਬੂਟੇ ਐਪਲ ਬੇਰ ਜਿਹਨੂੰ ਆਪਾਂ ਬੇਰ ਕਹਿੰਦੇ ਆ ਐਪਲ ਬੇਰ ਦਾ ਬੇਰੀ ਜਿਹੜੀ ਇਹਦੇ ਇਹ Apple ਵਾਲੇ ਵੇਰ ਬਣ ਜਾਂਦੇ ਆ ਉਹ ਵੀ ਇਹਦੇ ਵਿੱਚ ਲੱਗ ਸਕਦੇ ਆ ਜੀ ਤੇ ਇੱਕ ਆਪਾਂ ਕਟਲੋਂਦੀ ਆ ਸਬਜ਼ੀ ਉਹਦਾ ਬੂਟਾ ਵੀ ਇਹਦੇ ਵਿੱਚ ਲੱਗ ਸਕਦਾ ਆਲੂ ਬਖਾਰੇ ਹੋ ਗਏ ਜਿਹੜਾ ਮਰਜੀ ਜਿਵੇਂ ਅੰਬ ਦੇ ਬੂਟੇ ਸੱਚੇ ਅੰਬ ਦੀਆਂ ਵੱਖਰੀਆਂ ਵੱਖਰੀਆਂ ਸਾਰੀਆਂ ਵੈਰਾਈਟੀਆਂ ਹੁੰਦੀਆਂ ਉਹ ਆਪਾਂ ਇਹਦੇ ਵਿੱਚ ਲਾ ਸਕਦੇ ਆ ਵੱਧ ਤੋਂ ਵੱਧ ਨਾਲ ਇਹਦੇ ਵਿੱਚ ਮਿੱਟੀ ਪੈ ਜੂਗੀ ਨਾਲੇ ਸੋਡੇ ਬੂਟੇ ਦੀ ਗ੍ਰੋਥ ਐਨ ਵਧੀਆ ਹੋ ਜੂਗੀ ਇਹਦੇ ਵਿੱਚ ਆਕਰ ਤੁਸੀਂ ਲਾਉਣਾ ਹੋਵੇ ਤਾਂ ਖੀਰੇ ਦੀਆਂ ਬੇਲਾਂ ਜਿਵੇਂ ਲਾਉਣੀਆਂ ਐ 5-7 ਉਹ ਵੀ ਇਹਦੇ ਵਿੱਚ ਇਕੱਠੀਆਂ ਲਾ ਸਕਦੇ ਆ ਆਪਾਂ ਠੀਕ ਹੈ ਜੀ ਜੇ ਆਪਾਂ ਵੱਲਾਂ ਜਿਵੇਂ ਹੁੰਦੇ ਆ ਬੇਲਾਂ ਵਾਲੀਆਂ ਹੁੰਦੀਆਂ ਨੇ ਵੱਡੀਆਂ ਜੇ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਉਹ ਬੈਗ 'ਚ ਇੱਕ ਲੱਗਣੀ ਐ ਇਹਦੇ 'ਚ ਆਪਾਂ 4 ਪੀਸ ਲਾ ਸਕਦੇ ਆ 4 ਜਾਂ 5 ਨਾਲੇ ਵੱਡਾ ਬੈਕ ਕਰਕੇ ਉਹਨਾਂ ਦੀ ਗਰੋਥ ਜ਼ਿਆਦਾ ਹੁੰਦੀ ਆ ਤੇ ਫਲ ਵੀ ਬਹੁਤ ਲੱਗਦਾ ਜੀ ਚਾਰ ਚਾਰ ਪੀਸ ਆਪਣੇ ਇਹਦੇ ਵਿੱਚ ਲੱਗ ਜਾਣਗੇ ਚਾਹੇ ਤੁਸੀਂ ਅਨਾਰ ਦਾ ਬੂਟਾ ਵੀ ਲਾ ਲਓ ਉਹ ਵੀ ਬਹੁਤ ਵਧੀਆ ਗਰੋਥ ਹੁੰਦਾ ਮੇਰੇ ਇਹਦੇ ਵਿੱਚ ਅੰਜੀਰ ਦੇ ਬੂਟੇ ਵੀ ਲਾਏ ਹੋਏ ਆ ਜੀ ਜੋ ਕਿ ਬਹੁਤ ਵਧੀਆ ਗਰੋਥ ਤੇਰੇ ਨੇ ਤੇ ਆਪਣੀ ਛੱਤ ਦੇ ਉੱਤੇ ਆड़ੂ ਦਾ ਬੂਟਾ ਵੀ ਮੇਰਾ ਲੱਗਿਆ ਹੋਇਆ ਜੀ ਤਿੰਨ ਕਿਸਮ ਦਾ ਮੇਰੇ ਕੋਲ ਆड़ੂ ਲੱਗਿਆ ਹੋਇਆ ਤੇ ਵੱਧ ਤੋਂ ਵੱਧ ਇਹਦੇ ਵਿੱਚ ਵੱਡੇ ਬੈਕ ਚ ਗਰੋਥ ਹੁੰਦੀ ਆ ਜੇ ਆਪਾਂ ਲਾਉਣੀਆਂ ਨੇ ਜੀ ਜਿਵੇਂ ਹੋ ਗਿਆ ਸਾਗ ਸਰਦੀਆਂ ਚ ਸਾਗ ਹੋ ਗਿਆ ਮੂਲੀਆਂ ਹੋ ਗਈਆਂ ਆਰੇ ਗਾਜਰਾਂ ਗੁਜਰਾਂ ਧਣੀਆਂ ਤੁੜੀਆਂ ਮੇਥੇ ਮੁਥੇ ਆਹ ਵੱਡਾ ਬੈਗ ਜੀ ਆ ਲੋ ਆ ਵੱਡਾ ਬੈਗ ਮੈਂ ਇਹਦੇ ਵਿੱਚ ਹਲਦੀ ਵੀ ਲਾਈ ਆ ਜੀ ਜੇ ਉਹ ਵੀ ਤੁਹਾਨੂੰ ਮੈਂ ਆਪਣੇ ਟਰੈਸ ਕਾਟਨ ਤੇ ਦਿਖਾਉਂਗਾ ਮੇਰੇ ਕੋਲ ਕਿਹੜੇ ਕਿਹੜੇ ਬੈਗ ਚ ਕੀ ਕੀ ਲੱਗਿਆ ਹੋਇਆ ਇਹ ਬੈਗ ਜੇ ਤੁਸੀਂ ਆਨਲਾਈਨ ਮੰਗਾਉਣੇ ਆ ਜੀ ਤੁਸੀਂ ਸਿਰਫ ਐਮਜ਼ੋਨ ਤੋਂ ਨਾ ਮੰਗਾਇਓ ਕਿਤੇ ਹੋਰ ਨਾ ਮੰਗਾਇਓ ਮੀਸ਼ੋ ਐਪ ਨੂੰ ਨੋਟ ਕਰ ਲਓ ਮੀਸ਼ੋ ਉਹ ਐਪ ਆਪਣੇ ਮੋਬਾਈਲ ਵਿੱਚ ਡਾਊਨਲੋਡ ਕਰਕੇ ਮੀਸ਼ੋ ਤੋਂ ਮੰਗਾਇਓ ਮੀਸ਼ੋ ਤੋਂ ਸਸਤੇ ਵੀ ਪਰਫੋਰਮਿਲਦੇ ਆ ਤੇ ਕਪੜਾ ਵੀ ਉਹਨਾਂ ਦਾ ਵਧੀਆ ਹੁੰਦਾ ਜਿਵੇਂ ਆਹ ਵਾਲਾ ਸਾਡੇ ਕੋਲ ਆਹ ਦਿਖਾਵਾ ਆ ਛੋਟਾ 9 9 ਵਾਲਾ ਜੀ ਇਹ ਤੁਹਾਨੂੰ ਸਾਰਾ 35 ਰੁਪਏ ਦਾ ਪੈਣਾ ਜੇ 10 ਪੀਸ ਲੈਣੇ ਹੋ ਠੀਕ ਹੈ ਜੀ ਜੇ 12 12 ਦਾ ਆ 12 12 ਦਾ ਹੋ ਗਿਆ ਜੀ 12 12 ਦਾ ਤੁਹਾਨੂੰ ਪੈਂਦਾ 45 ਰੁਪਏ ਦਾ ਸਿਰਫ 45 ਰੁਪਏ ਦਾ ਫੇਰ ਆ ਜੋ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ 12 15 12 12 15 ਵਾਲਾ ਸਾਨੂੰ ਸਾਰਾ ਪੈਂਦਰ 85 ਦਾ ਓਨਲੀ 85 ਰੁਪਏ ਦਾ ਹੀ ਤੇ ਜਿਹੜਾ ਮੈਂ ਅੱਜ ਮੀਸ਼ੋ ਤੋਂ ਮੰਗਾਇਆ ਆਹ ਵਾਲਾ ਇੱਕ ਵਾਰ ਸਾਨੂੰ ਤੋਂ ਕਰਾਉਨੇ ਆ ਵੱਡੇ ਵਾਲਾ ਆਹ ਵਾਲਾ 18 18 ਵਾਲਾ ਇਹ ਪੈਗ ਮੈਨੂੰ ਪਿਆ 500 ਰੁਪਏ ਦੇ ਪੰਜ ਪੀਸ ਜੀ ਡਿਲੀਵਰੀ ਫ੍ਰੀ ਡਿਲੀਵਰੀ ਦਾ ਕੋਈ ਚਾਰਜ ਨਹੀਂ ਹੁੰਦਾ ਨਾਲੇ ਕੱਪੜਾ ਵੀ ਬਹੁਤ ਵਧੀਆ ਜੀ ਕਈਆਂ ਨੇ ਬਹੁਤ ਜਾਣੇ ਨੇ ਐਡਾ ਪਾਈਆਂ ਹੋਈਆਂ ਫਰੋਡ ਵੀ ਨੇ ਸਭ ਦਿਖਾਉਂਦੇ ਕੋਸ਼ਾ ਜੀ ਭੇਜਦੇ ਕੋਸ਼ਾ ਮੀਸ਼ੋ ਤੋਂ ਮੈਂ ਮੰਗਾਇਆ ਜੀ ਬਹੁਤ ਵਧੀਆ ਨਿਕਲੇ ਨੇ ਬੈਗ ਮੈਂ ਘਰ ਤੋਂ ਘੱਟ ਉਹਨਾਂ ਕੋਲ 5-600 ਬੈਗ ਮੰਗਾ ਚੁੱਕੇ ਹਾਂ ਉੱਪਰ ਮੇਰੇ 2-300 ਲੱਗੇ ਹੋਏ ਨੇ ਬਾਕੀ ਮੇਰੇ ਕੋਲ ਸਟਾਕ ਬਹੁਤ ਪਿਆ ਜਿਹੜੇ ਮੈਂ ਹੋਰ ਬੂਟੇ ਲਾਉਣੇ ਆ ਆਪਣੇ ਛੱਤ ਤੇ ਆਰੇ ਇਹ ਤਾਂ 1 24 ਬਾਈ 24 ਦਾ ਹੁੰਦਾ ਜੀ ਉਹ 24 ਬਾਈ 24 ਮੇਰੇ ਕੋਲ ਇਸ ਟਾਈਮ ਖਤਮ ਹੋਇਆ ਹੋਇਆ ਉਹਦੇ ਵਿੱਚ ਪੱਟੀਆਂ ਵੇਚਾਂ ਜੀ ਆਪਾਂ ਵੱਡੇ ਫਰੂਟ ਉਹ ਵੀ ਲਾ ਸਕਦੇ ਆ ਫਰੂਟ ਵੇਚਾਂ ਵੀਰ ਜੀ ਆ ਲੋ ਜੇ ਤੁਸੀਂ ਲਾਉਣੇ ਵੀ ਆ ਆਪਣੇ ਕੋਲ ਛੱਤ ਤੇ ਲਾਉਣਾ ਜਾਂ ਕੁਝ ਗ੍ਰਾਫਟਡ ਲਾਓ ਗ੍ਰਾਫਟਡ ਲਾਉਂਗੇ ਤੇ ਇੱਕ ਤਾਂ ਤੁਹਾਨੂੰ 6 ਮਹੀਨੇ ਸਾਲ ਦੇ ਵਿੱਚ ਵਿੱਚ ਹੈਨ ਫਲ ਦੇਣ ਲੱਗ ਜੂਗਾ ਜੇ ਤੁਸੀਂ 20 ਤੋਂ ਗrow ਕਰੋਗੇ ਘੱਟ ਤੋਂ ਘੱਟ ਉਸ ਤੋਂ 3 ਸਾਲ ਬਾਅਦ ਘੱਟ ਤੋਂ ਘੱਟ 3 ਸਾਲ ਬਾਅਦ ਫਰੂਟ ਦੇਣ ਲੱਗਦਾ ਤਿੰਨ ਤੋਂ ਵੀ 4 ਹੋ ਜਾਂਦੇ ਆ 24 ਬਾਈ 24 ਦਾ ਤੁਹਾਨੂੰ 200 ਦਾ ਪੈ ਜਾਣਾ ਜਿਵੇਂ ਆ ਤੁਹਾਨੂੰ ਕਿਸ਼ਤੀ ਦਿਖਾਈ ਆ ਵੱਡੀ ਆ ਵਾਲੀ ਆ 330 ਰੁਪਏ ਦੀ ਆਈ ਹੈ ਜੀ ਮਿਸ਼ੂ ਤੋਂ ਤੇ ਮੈਂ ਇੱਥੇ ਆਪਣੇ ਬਾਜ਼ਾਰ ਚ ਆਹੀ ਸਾਡੇ ਚਾਰ ਚਾਰ ਸੂਦੀਆਂ ਲੈ ਕੇ ਆਏ ਆ ਜਿਹੜਾ ਆ ਬੈਗ ਆ ਦੂਸਰਾ ਆਹ ਵਾਲਾ ਜਿਹੜਾ ਮੈਂ ਸੋਦਾ ਲੈ ਕੇ ਆਇਆ ਇੱਥੇ ਮੈਨੂੰ 2-200 ਰੁਪਏ ਦਾ ਮਿਲਦਾ ਰਿਹਾ ਜਿਹੜਾ 24 ਬਾਈ 24 ਕਹਿੰਦਾ ਉਹ ਮੈਨੂੰ 300 ਰੁਪਏ ਦਾ ਲਾਉਂਦੇ ਰਹੇ ਆ ਜਿਹੜੇ ਸਾਨੂੰ ਛੋਟੇ ਬੈਗ ਦਿਖਾਤੇ ਜੀ ਆਹ ਵਾਲੇ ਇਹ ਮੈਨੂੰ 100-100 ਰੁਪਏ ਦਾ ਲਾਉਂਦੇ ਰਹੇ ਆ ਜਿਹੜੇ ਸਾਨੂੰ 9-9 ਵਾਲੇ ਦਿਖਾਏ ਆ ਮੈਂ ਛੋਟੇ ਬੈਗ ਉਹ ਮੈਨੂੰ 70 70 ਰੁਪਏ ਦਾ ਲਾਉਂਦੇ ਰਹਿਆ ਜੀ ਬਾਈ ਮੀਸ਼ੂ ਐਪ ਯਾਦ ਰੱਖੋ ਠੀਕ ਹੈ ਐਪ ਤੋਂ ਸਭ ਤੋਂ ਸਸਤੇ ਮਿਲ ਲਗੇ ਨਾਲੇ ਵਧੀਆ ਮਿਲ ਲਗੇ ਨਾਲੇ ਰੇਟ ਜੈਨੂਨ ਹੋਊਗਾ ਜੀ ਬਾਅਦ ਤੋਂ ਮੈਂ ਮੀਸ਼ੂ ਦੇ ਜੇ ਤੁਸੀਂ ਆਰਡਰ ਕਰਦੇ ਹੋ ਤਾਂ 3 ਜਾਂ 4 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚੇ ਕਰ ਦਿੰਦੇ ਆ ਜੀ Amazon ਤੇ ਜਾਂ ਹੋਰ ਕਿਸੇ ਤੋਂ ਨਾ ਮੰਗਾਇਓ ਉਹ ਬਹੁਤ ਮਹਿੰਗੇ ਦਿੰਦੇ ਆ ਤੇ ਉਹਨਾਂ ਵਿੱਚ ਮਾਲ ਵਧੀਆ ਨਹੀਂ ਨਿਕਲਦਾ ਜੀ ਮੇਰੇ ਨਾਲ ਹੋ ਗਿਆ ਚਲੋ ਇੰਨੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਮੈਂਟ ਕਰੋ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਜੋ ਕਿ ਅੱਗੇ ਤੋਂ ਜਿਹੜੀਆਂ ਅਸੀਂ ਜਾਣਕਾਰੀਆਂ ਸਾਨੂੰ ਪਤਾ ਐ ਅਸੀਂ ਤੁਹਾਨੂੰ ਦਵਾਂਗੇ ਕਿੱਥੋਂ ਕੀ ਮਿਲਦਾ ਸਸਤਾ ਮਿਲਦਾ ਕੀ ਮਿਲਦਾ ਸਾਰਾ ਕੁਝ ਦੱਸਿਆ ਕਰਾਂਗੇ ਜਿਹੜਾ ਕੀ ਤੁਹਾਡੇ ਪਹਿਲੇ ਆਧਾਰ ਤੇ ਤੁਹਾਨੂੰ ਪਤਾ ਲੱਗ ਸਕੇ ਓਕੇ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ